ਅ ਦੇਖੋ ਜਿਵੇਂ ਵਨਰੇਬਲ ਐਸਐਸਪੀ ਮੈਮ ਨੇ ਦੱਸਿਆ ਸੀ ਕੰਫੀਡੈਂਸ ਬੀਗ ਜਿਹੜਾ ਮੇਜਰਿੰਗ ਹੈਗਾ ਬਿਲਡਿੰਗ ਵਿੱਚ ਬੰਦਿਆਂ ਨੂੰ ਲੋਕਾਂ ਨੂੰ ਫ੍ਰੀ ਐਂਡ ਫਰੇਅ ਪੋਲ ਕਰਨ ਵਾਸਤੇ ਜਿਹੜਾ ਸਾਹਿਤ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ ਅਸੀਂ ਮਾਛੀਵਾੜਾ ਦੇ ਵਿੱਚ ਵੀ ਫਲੈਗ ਮਾਰ ਡੀਐਸਪੀ ਸਾਹਿਬ ਦੇ ਨਾਲ ਕੀਤਾ ਸੀ ਜਿਹੜੇ ਕਿ ਸਾਡੇ ਕ੍ਰਿਟੀਕਲ ਬੂਥ ਹੈਗੇ ਨੇ ਨੋ ਜਿਹੜੇ ਵਨਰੇਬਲ ਬੂਥ ਨੇ ਸਮਰਾਲਾ ਦੇ ਉਹਨਾਂ ਦੇ ਵਿੱਚ ਅਸੀਂ ਹਰ ਇੱਕ ਬੂਥ ਵਿੱਚ ਉੱਥੇ ਜਾਵਾਂਗੇ ਮਾਛੀਵਾੜਾ ਅਸੀਂ ਜਾਏ ਹਾਂ ਅੱਜ ਲੋਕਲ ਐਸਐਸਪੀ ਮੈਮ ਦੀ ਅਗਵਾਈ ਹੇਠ ਜਿਹੜਾ ਪ੍ਰੈਗ ਮਾਰਕ ਕੀਤਾ ਜਾ ਰਿਹਾ ਤੇ ਹਰ ਇੱਕ ਉਸ ਬੂਥ ਤੇ ਜਾਇਆ ਜਾਏਗਾ ਜਿਹੜਾ ਕਿ ਬੂਥ ਜਿਹੜਾ ਹੈਗਾ ਤੇ ਚਿੱਕੜ ਟ੍ਰਬਲ ਮೇಕਰ ਹੈਗੇ ਨੇ 157 52 ਥੱਲੇ ਪ੍ਰੀਵੈਂਟਿਵ ਮੀਅਰ ਥੱਲੇ ਆਪਣੇ ਕੋਲ ਮੇਕੋ ਕਲੰਦਰ ਵੀ ਆ ਗਏ ਨੇ ਉਹਨਾਂ ਨੇ ਗੁੱਡ ਕੰਡਕਟ ਲਈ ਮਾਉਂਟ ਬੌਂਡ ਵੀ ਕੀਤਾ ਗਿਆ ਵੇ ਤੇ ਫ੍ਰੀ ਐਂਡ ਫੇਅਰ ਪੋਲ ਕਰਾਵਾਂਗੇ ਜਿਹੜਾ ਹਿਸਟਰੀ ਵੀ ਇੱਥੋਂ ਦੀ ਇਹੋ ਹੀ ਹੈ ਅੱਜ ਤੱਕ ਜਿਹੜਾ ਸਮਰਾਲੇ 'ਚ ਕੋਈ ਵੀ ਇਦਾਂ ਦਾ ਇਨਸੀਡੈਂਟ ਨਹੀਂ ਹੋਈ ਤੇ ਆਸ ਕਰਦੇ ਆ ਅੱਗੋਂ ਵੀ ਨਹੀਂ ਹੋਏਗਾ ਸਾਡੇ ਜੀ ਜਿਹੜੀ ਅੱਗੇ ਸਾਡੀ ਲੋਕ ਸਭਾ ਦੀ ਇਲੈਕਸ਼ਨ ਆ ਰਹੀਆਂ ਉਹਦੇ ਵੰਦੇ ਨਜ਼ਰ ਅਸੀਂ ਰੈਗੂਲਰਲੀ ਕਿਸੇ ਨਾ ਕਿਸੇ ਸਬਡਿਵੀਜ਼ਨ ਚ ਇੱਕ ਕੰਫੀਡੈਂਸ ਬਿਲਡਿੰਗ ਐਕਸਰਸਾਈਜ਼ ਦੇ ਤਹਿਤ ਫਲੈਗ ਮਾਰਚ ਕਰਦੇ ਅੱਜ ਅਸੀਂ ਸਮਰਾਲਾ ਸਬਡਿਵੀਜ਼ਨ ਚ ਕੀਤਾ ਜਿਹਦੇ ਚ ਮੇਰੇ ਨਾਲ ਐਸਪੀਡੀ ਐਸਡੀਐਮ ਸਾਹਿਬ ਡੀਐਸਪੀ ਸਮਰਾਲਾ ਤੇ ਜਿਹੜੇ ਸਾਡੇ ਬੀਐਸਐਫ ਦੇ ਅਸਿਸਟੈਂਟ ਕਮਾਂਡੈਂਟ ਆਏ ਹੋਏ ਤੇ ਸਾਡੀ ਜਿਹੜੀ ਦੋ ਪਲਟੂਨਸ ਮਿਲੀਆਂ ਹੋਈਆਂ ਸਾਨੂੰ ਸੀਏਪੀਐਫ ਦੀ ਅਲੋਂਗ ਵਿਦ ਸਮਰਾਲਾ ਦੀ ਸਬਡਿਵੀਜ਼ਨ ਦੀ ਫੋਰਸ ਇਨਾਂ ਦੇ ਦੋਨੋਂ ਐਸਐਚਓਜ਼ ਅਸੀਂ ਸਾਰੇ ਇੱਥੇ ਸ਼ਹਿਰ ਚ ਫਲੈਗ ਮਾਰਚ ਕੱਢਿਆ ਤੇ ਹੁਣ ਅਸੀਂ ਅੱਗੇ ਵੀ ਜਿਹੜੇ ਵੀ ਇੱਥੇ ਦੇ ਸੈਂਸਿਟਿਵ ਏਰੀਆਜ਼ ਹੈਗੇ ਉੱਥੇ ਵੀ ਫਲੈਗ ਮਾਰਚ ਕੱਢਾਂਗੇ ਤੇ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਲੋਕੀ ਸਿਟੀਜ਼ਨਸ ਹੈ ਖੰਨਾ ਪੁਲਿਸ ਡਿਸਟ੍ਰਿਕਟ ਖੰਨਾ ਦੇ ਉਹਨਾਂ ਨੂੰ ਇੱਕ ਮੈਸੇਜ ਹੀ ਕਨਵੇ ਕਰਨਾ ਹੈ ਕਿ ਜਿਹੜੇ ਅੱਗੇ ਇਲੈਕਸ਼ਨਸ ਆ ਰਹੇ ਆ ਉਹਦੇ ਲਈ ਅਸੀਂ ਪੂਰੇ ਮੁਸਤੈਦੀ ਨਾਲ ਤਿਆਰ ਹੈਗੇ ਆ ਤੇ ਕੋਈ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨਹੀਂ ਕ੍ਰੀਏਟ ਹੋਣ ਦਵਾਂਗੇ ਐਸ ਡੀ ਐਮ ਸਾਹਿਬ ਵੀ ਸਾਡੇ ਨਾਲ ਹੈਗੇ ਇੱਕ ਮੈਸੇਜ ਹੀ ਅਸੀਂ ਕਨਵੇ ਕਰਨਾ ਕਿ ਵੀ ਆਰ ਥੇਅਰ ਵੀ ਆਰ ਅਵੇਲੇਬਲ ਔਰ ਜਿਹੜੇ ਵੀ ਸ਼ਰਾਰਤੀ ਅਨਸਰ ਹੈ ਉਹਨਾਂ ਤੇ ਪੂਰੀ ਨਜ਼ਰ ਪਾਈ ਜਾਏਗੀ ਅਸੀਂ ਜਿਹੜੇ ਇੱਥੋਂ ਦੇ ਇਸ ਏਰੀਆ ਦੇ ਵੀ ਟਰਬਲ ਮੇਕਰ ਹੈ ਉਹਨਾਂ ਨੂੰ ਵੀ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਤੇ ਵੀ ਜਿਹੜੀ ਪ੍ਰੀਵੈਂਟਿਵ ਐਕਸ਼ਨ ਹੁੰਦਾ ਉਹ ਲਿਆ ਹੋਇਆ ਔਰ ਨਾਲ ਦੇ ਨਾਲ ਜੋ ਵੀ ਸਾਨੂੰ ਕੋਈ ਵੀ ਇਲੈਕਸ਼ਨ ਰਿਲੇਟਿਡ ਵੀ ਅੱਜ ਮੈਂ ਸ਼ਹਿਰ ਤੋਂ ਲਾਹਾਂ ਪਿੰਡਾਂ ਦੇ ਵਿੱਚ ਵੀ ਇਹ ਸੱਚ ਜਿਹੜਾ ਹੈ ਹਾਂਜੀ ਜਿਹੜੇ ਵੀ ਜੀ ਸਮਰਾਲਾ ਏਰੀਆ ਦੇ ਕੁਝ ਇਸ ਤਰ੍ਹਾਂ ਦੇ ਸ਼ਰਾਰਤੀ ਏਰੀਆਜ਼ ਹੈ ਉੱਥੇ ਅੱਜ ਅਸੀਂ ਜਾਵਾਂਗੇ ਫਿਲਹਾਲ ਅਸੀਂ ਜਿਹੜਾ ਸ਼ਹਿਰ ਹੈ ਉੱਥੇ ਫਲੈਗਮੈਸ਼ ਕੱਢਿਆ ਤੇ ਅਸੀਂ ਅੱਗੇ ਕੰਟੀਨਿਊ ਕਰਾਂਗੇ ਠੀਕ ਹੋ ਥੈਂਕ ਯੂ